ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਅਤੇ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਹਰਭਜਨ ਰਾਮ ਮਾਂਡੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਡਿਪਟੀ ਮੈਡੀਕਲ ਕਮਿਸ਼ਨਰ ਡਾਕਟਰ ਰੋਮੀ ਰਾਜਾ ਤੇ ਐਸਪੀ ਹੈੱਡਕੁਆਰਟਰ ਸੁਰਿੰਦਰ ਕੁਮਾਰ ਦੀ ਅਗਵਾਈ ਹੇਠ ਅੱਜ ਪਿੰਡ ਜੋੜਾ ਛਤਰਾਂ ਵਿਖੇ ਸਿਹਤ, ਪੁਲਿਸ ਅਤੇ ਸਿੱਖਿਆ ਵਿਭਾਗ ਨਾਲ ਰਲ ਕੇ ਨਸ਼ਿਆਂ ਵਿਰੁੱਧ ਜ਼ੋਰਦਾਰ ਮੁਹਿੰਮ ਚਲਾਈ ਗਈ। ਆਮ ਆਦਮੀ ਕਲੀਨਿਕ ਅਤੇ ਸੀਨੀਅਰ ਸੈਕੰਡਰੀ ਸਕੂਲ ਜੋੜਾ ਛਤਰਾਂ ਵਿਖੇ ਨਸ਼ਿਆਂ ਦੇ ਖਿਲਾਫ ਸਹੁੰ ਚੁੱਕੀ ਗਈ। ਘਰ ਘਰ ਜਾ ਕੇ ਗਤੀਵਿਧੀਆਂ ਕੀਤੀਆਂ ਗਈਆਂ ਅਤੇ ਪਿੰਡ ਵਾਸੀਆਂ ਤੇ ਸਕੂਲੀ ਬੱਚਿਆਂ ਨੂੰ ਪੰਪਲੇਟ ਵੰਡੇ ਗਏ ਅਤੇ ਨਸ਼ਿਆਂ ਦੇ ਆਦੀ ਵਿਅਕਤੀਆਂ ਦੀਆਂ ਸੰਭਾਵਿਤ ਨਿਸ਼ਾਨੀਆਂ, ਲੱਛਣਾਂ ਬਾਰੇ ਦੱਸਿਆ ਗਿਆ। ਨਸ਼ੇ ਦੇ ਆਦੀ ਵਿਅਕਤੀ ਦੇ ਇਲਾਜ ਦੀ ਸੂਰਤ ਵਿੱਚ ਕਿਸ ਨਾਲ ਸੰਪਰਕ ਕਰਨਾ ਹੈ। ਡਾਕਟਰ ਜੋਤੀ ਰੰਧਾਵਾ, ਕਾਉਂਸਲਰ ਨਸ਼ਾ ਛੁਡਾਊ ਦੁਆਰਾ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਸਮੁੱਚੇ ਸਿਹਤ ਸਟਾਫ ਨੂੰ ਨਸ਼ਿਆਂ ਦੇ ਆਦੀ ਲੋਕਾਂ ਦੀ ਭਾਲ ਲਈ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕਰਨ ਬਾਰੇ ਕਿਹਾ ਗਿਆ। ਇਸ ਮੌਕੇ ਤੇ ਰਾਜੀਵ ਰੈੱਡ ਕਰਾਸ, ਡਾਕਟਰ ਪ੍ਰਭਜੋਤ ਕਲਸੀ, ਡਾਕਟਰ ਵੰਦਨਾ, ਸੰਦੀਪ ਕੌਰ, BEE Baljinder Singh, sarpanch ਆਦਿ ਮੌਜੂਦ ਰਹੇ।
ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਦੀ ਯੋਗ ਅਗਵਾਈ ਹੇਠ ਇਹ ਫੈਸਲਾ ਲਿਆ ਗਿਆ ਸੀ ਪੰਚਾਇਤ ਭਵਨ ਗੁਰਦਾਸਪੁਰ ਵਿਖੇ ਕਿ ਜੋੜਾ ਛਤਰਾਂ ਪਿੰਡ ਅਡਾਪਟ ਕਰਕੇ ਇਹਨੂੰ ਨਸ਼ਾ ਮੁਕਤ ਕਰਨਾ ਔਰ ਉਸ ਉਪਰਾਲੇ ਵਿੱਚ ਮਾਨਯੋਗ ਹਰੀਸ਼ ਦਾਇਮਾ, ਸਾਡੇ ਐਸਐਸਪੀ ਗੁਰਦਾਸਪੁਰ ਜਿਹੜੇ ਹੈਗੇ ਆ, ਉਹਨਾਂ ਨੇ ਵੀ ਆਪਣਾ ਯੋਗਦਾਨ ਪਾਉਣ ਦਾ ਪ੍ਰਣ ਲਿਆ ਸੀਗਾ ਔਰ ਸਾਡੇ ਮਾਨਯੋਗ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਹਰਭਜਨ ਮਾਂਡੀ ਜੀ ਦੀ ਅਗਵਾਈ ਹੇਠ ਅੱਜ ਅਸੀਂ ਜਿਹੜਾ ਹੈ ਜੋੜਾ ਛਿੱਤਰਾਂ ਨੂੰ ਨਸ਼ਾ ਮੁਕਤ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਹੈ। ਸਭ ਤੋਂ ਪਹਿਲਾਂ ਅਸੀਂ ਆਪਣੇ ਫੀਲਡ ਸਟਾਫ ਨੂੰ ਇੱਥੇ ਟ੍ਰੇਨਿੰਗ ਦਿੱਤੀ ਹੈ ਔਰ ਪ੍ਰਣ ਲਿੱਤਾ ਹੈ ਕਿ ਅਸੀਂ ਜੋੜਾ ਛਿੱਤਰਾਂ ਨੂੰ ਨਸ਼ਾ ਮੁਕਤ ਕਰਾਂਗੇ, ਜੋੜਾ ਛਿੱਤਰਾਂ ਦੇ ਵਾਸੀਆਂ ਨੂੰ ਨਾਲ ਲੈ ਕੇ, ਔਰ ਅਸੀਂ ਘਰ ਘਰ ਜਾ ਕੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਆ। ਪੈਂਫਲੇਟ ਡਿਜ਼ਾਈਨ ਕਰਾਏ ਗਏ ਹੈਗੇ ਆ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ, ਜਿਹਦੇ ਵਿੱਚ ਦੱਸਿਆ ਗਿਆ ਕਿ ਕਿਹੜੇ ਲੱਛਣ ਅਗਰ ਤੁਹਾਡੇ ਘਰ ਦੇ ਮੈਂਬਰਾਂ ਵਿੱਚ ਪਾਏ ਜਾਣ ਤਾਂ ਸਮਝ ਲਓ ਕਿ ਉਹ ਨਸ਼ਾ ਕਰਦਾ ਹੋ ਸਕਦਾ ਹੈ ਤੇ ਉਹਦਾ ਜਿਹੜਾ ਇਲਾਜ ਕਰਵਾਉਣ ਵਾਸਤੇ ਸਾਡਾ ਨੇੜੇ ਦਾ ਜਿਹੜਾ ਸੈਂਟਰ ਹੈ, ਨਸ਼ਾ ਛੁਡਾਊ ਕੇਂਦਰ ਹੈ, ਉਹ ਸਿਵਲ ਹਸਪੀਟਲ ਬੱਬਰੀ ਵਿਖੇ ਹੈ, ਜਿੱਥੇ ਸਾਡੇ ਕੋਲ ਟ੍ਰੇਨਡ ਸਾਈਕੈਟ੍ਰਿਸਟ ਡਾਕਟਰ ਰਮਨ ਪਠਾਨੀਆ ਜੀ ਹੈਗੇ। ਸਾਡੇ ਕੋਲ ਦੋ ਕਾਉਂਸਲਰ ਹੈਗੇ ਆ ਉੱਥੇ, ਜੋਤੀ ਰੰਧਾਵਾ ਜੀ ਔਰ ਰਾਹੁਲ ਜੀ, ਔਰ ਪੂਰਾ ਸਟਾਫ ਸਾਡਾ ਉੱਥੇ ਟ੍ਰੇਨਡ ਹੈ। ਉਹਨਾਂ ਦੀ ਮਦਦ ਦੇ ਨਾਲ ਅਸੀਂ ਇਹਨਾਂ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਨਸ਼ਾ ਸਮਝਿਆ ਜਾਂਦਾ ਸੀਗਾ ਕਿ ਐਸੀ ਬਿਮਾਰੀ ਜਿਹੜੀ ਲਾ ਇਲਾਜ ਹੈ, ਪਰ ਇਹ ਇਲਾਜ ਦੇ ਯੋਗ ਰੋਗ ਹੈ। ਇਹ ਬਾਕੀ ਬਿਮਾਰੀਆਂ ਦੀ ਤਰ੍ਹਾਂ ਬਿਮਾਰੀ ਹੈਗੀ ਹੈ ਜਿਹਦਾ ਇਲਾਜ ਦਵਾਈਆਂ ਨਾਲ ਸੰਭਵ ਆ, ਕਾਉਂਸਲਿੰਗ ਨਾਲ ਸੰਭਵ ਆ, ਮਾਂ ਪਿਓ ਦੇ ਸਹਿਯੋਗ ਨਾਲ ਸੰਭਵ ਆ, ਘਰ ਦੇ ਬਾਕੀ ਮੈਂਬਰਾਂ ਦੇ ਸਹਿਯੋਗ ਨਾਲ ਸੰਭਵ ਆ। ਇਹਦੇ ਵਿੱਚ ਪਹਿਲੀ ਗੱਲ ਹੈਗੀ ਹੈ ਕਿ ਨਸ਼ਾ ਜਦੋਂ ਕਰਨਾ ਸ਼ੁਰੂ ਕਰਦਾ ਕੋਈ ਵਿਅਕਤੀ, ਉਹਦੀ ਪਹਿਚਾਣ ਆਪਾਂ ਜਿੰਨੀ ਜਲਦੀ ਕਰ ਲਾਂਗੇ, ਓਨਾ ਉਹਨੂੰ ਦਲਦਲ ਚੋਂ ਜਾਣ ਤੋਂ ਆਪਾਂ ਬਚਾ ਸਕਦੇ ਹਾਂ। ਉਹਦਾ ਓਨਾ ਹੀ ਜਲਦੀ ਜਿਹੜਾ ਹੈ ਨਸ਼ਾ ਮੁਕਤ ਹੋਣਾ ਆਸਾਨ ਹੁੰਦਾ ਹੈ। ਲੇਕਿਨ ਇਹ ਨਹੀਂ ਹੈ ਕਿ ਜੇ ਕੋਈ ਦਲਦਲ 'ਚ ਫਸ ਗਿਆ ਤੇ ਉਹਨੂੰ ਕੱਢਿਆ ਨਹੀਂ ਜਾ ਸਕਦਾ। ਦਲਦਲ ਚੋਂ ਕੱਢਣ ਦਾ ਵੀ ਇੱਕ ਰਸਤਾ ਹੈਗਾ। ਜੇ ਦਲਦਲ 'ਚ ਬੰਦਾ ਖੜਾ ਹੋਰ ਛਾਲਾਂ ਮਾਰਦਾ ਤੇ ਉਹ ਦਲਦਲ 'ਚ ਹੋਰ ਡੂੰਘਾ ਥੱਲੇ ਜਾਈ ਜਾਂਦਾ। ਲੇਕਿਨ ਜੇ ਕੋਈ ਬਾਹਰੋਂ ਕੋਈ ਸਹਿਯੋਗ ਕਰਦਾ, ਉਹਨੂੰ ਰੱਸਾ ਫੜਾਉਂਦਾ ਹੈ, ਉਹਦੀ ਮਦਦ ਕਰਦਾ ਹੈ, ਤਾਂ ਉਹਨੂੰ ਖਿੱਚ ਕੇ ਬਾਹਰ ਕੱਢਿਆ ਜਾ ਸਕਦਾ। ਇਹੋ ਹੀ ਨਸ਼ੇ ਦੇ ਨਾਲ ਲਾਗੂ ਹੁੰਦੀ ਹੈ ਸਾਰੀ ਗੱਲ। ਜਿਹੜਾ ਕੋਈ ਵਿਅਕਤੀ ਨਸ਼ੇ 'ਚ ਫਸ ਜਾਂਦਾ ਹੈ, ਉਹਨੂੰ ਆਪਾਂ ਨਸ਼ੇ ਤੋਂ ਮੁਕਤ ਕਰ ਸਕਦੇ ਹਾਂ। ਕੋਈ ਔਖਾ ਕੰਮ ਨਹੀਂ ਹੈਗਾ। ਥੋੜਾ ਜਿਹਾ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰਕ ਮੈਂਬਰਾਂ ਦਾ ਧਿਆਨ ਦੇਣ ਦੀ ਲੋੜ ਹੈ ਔਰ ਇਹ ਸਮਝਣ ਦੀ ਲੋੜ ਹੈ ਕਿ ਇਹ ਰੋਗ ਆ ਜਿਹਦਾ ਇਲਾਜ ਹੈ, ਸਾਡੇ ਕੋਲ ਦਵਾਈਆਂ ਹੈ, ਸਾਡੇ ਕੋਲ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਨ ਲਈ ਸਾਰਾ ਇੰਤਜ਼ਾਮ ਹੈ। ਜਿਹੜਾ ਬੰਦਾ ਨਸ਼ਾ ਮੁਕਤ ਹੋ ਜਾਂਦਾ, ਉਹਨੂੰ ਬਾਅਦ ਦੇ ਵਿੱਚ ਉਹਦੇ ਮੁੜ ਵਸੇਵੇਂ ਦੇ ਵਿੱਚ ਸਾਡੇ ਕੋਲ ਰੀਹੈਬਿਲਿਟੇਸ਼ਨ ਸੈਂਟਰ ਹੈ, ਜਿਹਦੇ ਵਿੱਚ ਅਲੱਗ-ਅਲੱਗ ਸਕਿੱਲਸ ਦੇ ਪ੍ਰਤੀ ਅਸੀਂ ਟ੍ਰੇਨਿੰਗ ਦਵਾ ਕੇ ਉਹਨਾਂ ਨੂੰ ਰੋਜੀ ਰੋਟੀ ਜੋਗਾ ਤਿਆਰ ਕਰਦੇ ਹੈਗੇ ਆ। ਤੇ ਇਸ ਕਰਕੇ ਇਹ ਜਿਹੜਾ ਕਹਿਣਾ ਕਿ ਨਸ਼ਾ ਜਿਹੜਾ ਹੈ ਉਹ ਮੁਕਤੀ ਬੜਾ ਔਖਾ ਕੰਮ ਆ, ਔਖਾ ਆ, ਅਸੰਭਵ ਨਹੀਂ ਹੈਗਾ। ਆਪਾਂ ਸਾਰੇ ਰਲ ਮਿਲ ਕੇ ਇਸ ਗੱਲ 'ਚ ਸਹਿਯੋਗ ਕਰੀਏ। ਜਿਵੇਂ ਸਾਡਾ ਸਾਰਾ ਸਟਾਫ ਔਰ ਪਿੰਡ ਜੋੜਾ ਛਤਰਾਂ ਦੇ ਲੋਕ ਇਕੱਠੇ ਹੋ ਕੇ ਇਹ ਪ੍ਰਣ ਲੈ ਚੁੱਕੇ ਆ, ਡੋਰ ਟੂ ਡੋਰ ਐਕਟੀਵਿਟੀ ਕਰ ਰਹੇ ਹੈਗੇ ਆ, ਇੱਥੇ ਹੋਰਡਿੰਗਸ ਵੀ ਲਵਾਏ ਜਾ ਰਹੇ ਆ, ਪੈਂਫਲੇਟਸ ਵੀ ਵੰਡੇ ਆ, ਹੋਰ ਵੀ ਵੰਡਾਂਗੇ। ਤੇ ਸਿਮਿਲਰਲੀ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਆਪਾਂ ਰਲ ਮਿਲ ਕੇ ਇੱਕ ਸੁਚੱਜੀ ਸੋਚ ਦੇ ਨਾਲ ਅੱਗੇ ਵਧੀਏ। ਪੂਰੇ ਪੰਜਾਬ 'ਚ ਸਾਡੇ ਕੋਲ ਜਿਹੜੇ ਹੈ ਨਸ਼ਾ ਮੁਕਤੀ ਕੇਂਦਰ ਹੈਗੇ ਆ, ਨਸ਼ਾ ਛੁਡਾਊ ਕੇਂਦਰ ਹੈਗੇ ਆ, ਰੀਹੈਬਿਲਿਟੇਸ਼ਨ ਕੇਂਦਰ ਹੈਗੇ ਆ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਰੰਗਲਾ ਪੰਜਾਬ ਬਣਾਉਣਾ ਚਾਹ ਰਹੇ ਆ। ਉਹਨਾਂ ਦੇ ਬੜੇ ਐਫਰਟ ਅੱਛੇ ਤਰੀਕੇ ਦੇ ਚੱਲ ਰਹੇ ਹੈ, ਜਿਨ੍ਹਾਂ ਦੇ ਰਿਜ਼ਲਟ ਸਾਹਮਣੇ ਆ। ਹੈਲਥ ਡਿਪਾਰਟਮੈਂਟ ਦੇ ਵਿੱਚ ਅਨੇਕਾਂ ਕ੍ਰਾਂਤੀਕਾਰੀ ਕਦਮ ਇਸ ਸਰਕਾਰ ਨੇ ਪੁੱਟੇ ਆ। ਸਾਡੇ ਮਾਨਯੋਗ ਸਿਹਤ ਮੰਤਰੀ ਜੀ ਡਾਕਟਰ ਬਲਵੀਰ ਸਿੰਘ ਜੀ, ਉਹ ਖੁਦ ਇੱਕ ਆਈ ਸਪੈਸ਼ਲਿਸਟ ਹੈਗੇ ਆ, ਖੁਦ ਇੱਕ ਰਿਨਾਊਂਡ ਡਾਕਟਰ ਹੈਗੇ ਆ। ਉਹਨਾਂ ਨੂੰ ਮਹਿਕਮੇ ਦੀਆਂ ਮੁਸ਼ਕਲਾਂ ਦਾ ਵੀ ਪਤਾ, ਉਹਨਾਂ ਨੂੰ ਲੋਕਾਂ ਦੀਆਂ ਮੁਸ਼ਕਲਾਂ ਦਾ ਵੀ ਪਤਾ ਹੈਗਾ। ਉਹਦੇ ਅਨੁਸਾਰ ਉਹਨਾਂ ਨੇ ਅਨੇਕਾਂ ਉਪਰਾਲੇ ਕੀਤੇ ਹੈਗੇ ਆ, ਜਿਹਦਾ ਨਤੀਜਾ ਤੁਹਾਡੇ ਸਾਹਮਣੇ ਆ। ਸਾਡੇ ਸਾਰੇ ਹਸਪਤਾਲਾਂ ਵਿੱਚ ਹੁਣ ਮੁਫਤ ਦਵਾਈਆਂ ਮਿਲਣੀਆਂ ਸ਼ੁਰੂ ਹੋ ਗਈਆਂ।
ਔਰ ਐਕਸਰੇ ਜਿੱਥੇ ਪਲਾਂਟ ਹੈ ਉੱਥੇ ਅੰਦਰੋਂ ਹੋ ਰਿਹਾ, ਜਿੱਥੇ ਐਕਸਰੇ ਪਲਾਂਟ ਨਹੀਂ ਹੈ ਉੱਥੇ ਬਾਹਰ ਇੰਪੈਨਲਡ ਸੈਂਟਰਾਂ ਕੋਲੋਂ ਫ੍ਰੀ ਐਕਸਰੇ ਕਰਾ ਰਹੇ ਆ। ਜਿਹੜਾ ਤੁਹਾਡਾ ਅਲਟਰਾ ਸਕੈਨ ਮਸ਼ੀਨ ਹੈ, ਜਿਹੜੀਆਂ ਕੈਟਾਗਰੀਜ਼ ਫ੍ਰੀ ਦੇ ਵਿੱਚ ਆਉਂਦੀਆਂ ਹੈਗੀਆਂ ਉਹਨਾਂ ਦੇ ਫ੍ਰੀ ਹੋ ਰਹੇ ਆ। ਲੇਕਿਨ ਜਿਨ੍ਹਾਂ ਦੀ ਪੇਮੈਂਟ ਵਾਲਾ ਵੀ ਕੰਮ ਹੈ, ਜਿਵੇਂ ਹੁਣ ਮੰਨ ਲਓ ਅਲਟਰਾਸਾਊਂਡ ਆ, ਅਗਰ ਕਿਸੇ ਦੀ ਪੇਮੈਂਟ 200 ਰੁਪਇਆ ਸਿਵਲ ਹਸਪਤਾਲ ਜਮ੍ਹਾਂ ਕਰਾਣੀ ਵੀ ਪੈਂਦੀ ਹੈ, ਬਾਹਰ ਉਹੀ ਅਲਟਰਾਸਾਊਂਡ ਜਿਹੜਾ 900 ਰੁਪਏ ਦਾ ਹੈਗਾ, ਕੋਈ ਅਲਟਰਾਸਾਊਂਡ 1200 ਦਾ, ਕੋਈ ਅਲਟਰਾਸਾਊਂਡ 3000 ਦਾ, ਕੋਈ 2000 ਦਾ। ਲੇਕਿਨ ਸਾਡੇ ਥਰੂ ਜਿਹਨੇ ਜਾਣਾ ਹੈਗਾ ਉਹਨੂੰ 200 ਰੁਪਇਆ ਜਮ੍ਹਾਂ ਕਰਾਉਣਾ ਪੈਣਾ, ਬਾਕੀ ਸਾਰਾ ਖਰਚਾ ਸਰਕਾਰ ਨੇ ਬੀਅਰ ਕਰਨਾ ਹੈਗਾ। ਇਦਾਂ ਦਾ ਜਿਹੜਾ ਸਿਸਟਮ ਚੱਲ ਰਿਹਾ ਹੈ ਉਹ ਬੜਾ ਸ਼ਲਾਘਾਯੋਗ ਆ। ਅਸੀਂ ਸਾਰੇ ਇਸ ਗੱਲ ਨੂੰ ਨਿਰੰਤਰ ਕੋਸ਼ਿਸ਼ ਕਰਕੇ ਲਾਗੂ ਕਰਨ ਦੀ ਸਫਲਤਾਪੂਰਵਕ ਲਾਗੂ ਕਰ ਰਹੇ ਹੈਗੇ ਆ ਔਰ ਜਿੱਥੇ ਕਿਤੇ ਕਮੀਆਂ ਨਜ਼ਰ ਆਉਂਦੀਆਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਸ ਕਰਕੇ ਪਿੰਡ ਨੂੰ ਨਸ਼ਾ ਮੁਕਤ ਕਰਾਉਣ ਲਈ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਇਸ ਪਿੰਡ ਨੂੰ ਗੋਦ ਲਿਆ ਕਿ ਇਹਨੂੰ ਨਸ਼ਾ ਮੁਕਤ ਕਰਨਾ ਹੈ। ਉਸ ਵਾਸਤੇ ਵਿਸ਼ੇਸ਼ ਮੁਹਿੰਮ ਚਲਾਉਂਦੇ ਰਹਿੰਦੇ ਆ। ਅੱਜ ਵੀ ਬਹੁਤ ਵੱਡੀ ਮੁਹਿੰਮ ਚਲਾਈ ਹੈ। ਲੋਕਾਂ ਨੂੰ ਜਾਗਰੂਕ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਲੋਕਾਂ ਤੱਕ ਸਾਰਿਆਂ ਨੂੰ ਇਹ ਜਾਗਰੂਕ ਕੀਤਾ ਗਿਆ ਕਿ ਨਸ਼ਾ ਇੱਕ ਗੰਦੀ ਬਿਮਾਰੀ ਹੈ, ਇਸ ਤੋਂ ਬਚੋ। ਤੇ ਇਸ ਵਾਸਤੇ ਅੱਜ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੇ ਆਮ ਆਦਮੀ ਕਲੀਨਿਕ ਉੱਥੇ ਦੋ ਫੰਕਸ਼ਨ ਕਰਾਏ ਗਏ ਨੇ ਤੇ ਤਾਂ ਕਿ ਇਸ ਪਿੰਡ ਨੂੰ ਨਸ਼ਾ ਮੁਕਤ ਕਰਾਇਆ ਜਾ ਸਕੇ।
ਮੈਂ ਜੀ ਬਤੌਰ ਸਰਪੰਚ ਜੋੜਾ ਛਤਰਾਂ, ਸਾਡੇ ਪਿੰਡ 'ਚ ਜਿਹੜਾ ਨਸ਼ਾ ਜਿਹੜੀ ਬੜੀ ਇੱਕ ਬਿਮਾਰੀ ਲੱਗੀ ਹੋਈ ਹੈ ਘੁਣ ਵਾਂਗੂ, ਉਹਦੇ ਸੰਬੰਧ ਵਿੱਚ ਜੋ ਡੀਸੀ ਸਾਹਿਬ ਦੇ ਹੁਕਮ ਹੋਏ ਨੇ, ਸਾਡੇ ਡਾਕਟਰ ਸਾਹਿਬ ਵੀ ਜੋ ਆਏ ਨੇ ਇੱਥੇ, ਇਹਨਾਂ ਨੇ ਆਮ ਆਦਮੀ ਕਲੀਨਿਕ ਵਿੱਚ ਵੀ ਪ੍ਰੋਗਰਾਮ ਕੀਤਾ ਹੈ ਤੇ ਫਿਰ ਸਰਕਾਰੀ ਸੀਨੀਅਰ ਸਕੂਲ ਜੋੜਾ ਛਤਰਾਂ ਵਿੱਚ ਵੀ ਆਣ ਕੇ ਤੇ ਇਹਨਾਂ ਨੇ ਬੱਚਿਆਂ ਨੂੰ ਵੀ ਸਮਝਾਇਆ ਵਾ ਕਿ ਨਸ਼ੇ ਪ੍ਰਤੀ ਉਹਨਾਂ ਦੀਆਂ ਜਿਹੜੇ ਦੱਸਿਆ ਵੀ ਇਹਨਾਂ ਦੇ ਕੀ ਨੁਕਸਾਨ ਨੇ ਤੇ ਜੇ ਕੋਈ ਨਸ਼ਾ ਕਰਦਾ ਵਾ ਤੇ ਉਹ ਤੋਂ ਤੁਹਾਡਾ ਕੋਈ ਗੁਆਂਢੀ ਹੈ, ਦੋਸਤ ਹੈ ਜਾਂ ਕੋਈ ਭੈਣ ਭਰਾ ਵਾ, ਉਹਦੇ ਪ੍ਰਤੀ ਵੀ ਉਹ ਦੱਸੋ, ਉਹਨੂੰ ਲਿਆ ਕੇ ਤੇ ਹਸਪੀਟਲ 'ਚ ਲਿਆ ਕੇ ਤੇ ਉਹਦਾ ਇਲਾਜ ਕਰਾਓ। ਇਸ ਸੰਬੰਧ ਵਿੱਚ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਵੀ ਆਏ ਨੇ ਤੇ ਜਿਨ੍ਹਾਂ ਜੋ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਚੌਂਕੀ ਜੋੜੇ ਛਤਰਾਂ ਦੇ ਵਿੱਚ ਜੋ ਫੋਰਸ ਘੱਟ ਹੈ, ਉਹਦੇ ਪ੍ਰਤੀ ਜੋ ਹੈ ਸਾਨੂੰ ਮੁਲਾਜ਼ਮ ਹੋਰ ਦਿੱਤੇ ਜਾਣ ਤਾਂ ਜੋ ਜਿਹੜਾ ਇਹਦੇ ਉੱਤੇ ਜਿਹੜੀ ਹੈ ਇਹ ਨਸ਼ੇ ਨੂੰ ਨੱਥ ਪਾਈ ਜਾ ਸਕੇ। ਸਹਿਯੋਗ ਰਿਹਾ ਜੀ। ਮੈਂ ਵੈਸੇ ਹੀ ਨਸ਼ੇ ਦੇ ਖਿਲਾਫ ਹਾਂ ਤੇ ਕਦੇ ਵੀ ਨਸ਼ੇ ਵਾਲਿਆਂ ਦਾ ਸਾਥ ਨਹੀਂ ਦਿੱਤਾ ਤੇ ਮੈਂ ਆਪ ਹਰ ਮੀਟਿੰਗ ਦੇ ਵਿੱਚ ਜਦੋਂ ਵੀ ਐਸਐਸਪੀ ਸਾਹਿਬ ਸਾਨੂੰ ਬੁਲਾਉਂਦੇ ਆ, ਅਸੀਂ ਮੀਟਿੰਗ ਦੇ ਵਿੱਚ ਸ਼ਾਮਲ ਹੁੰਨੇ ਆ ਤੇ ਇਸ ਪ੍ਰਤੀ ਅਸੀਂ ਉਹਨਾਂ ਨੂੰ ਦੱਸਦੇ ਆ ਕਿਹੜਾ ਨਸ਼ਾ ਵੇਚਦਾ ਹੈ, ਸਾਡੇ ਪਿੰਡ 'ਚ ਵੇਚਦਾ ਹੈ ਜਾਂ ਬਾਹਰੋਂ ਕੋਈ ਆਣ ਕੇ ਵੇਚਦਾ ਹੈ ਜਾਂ ਜਿਹੜਾ ਖਾਂਦਾ ਵਾ, ਤੇ ਅਸੀਂ ਪੂਰਾ ਸਹਿਯੋਗ ਦਾਂਗੇ। ਪਹਿਲਾਂ ਵੀ ਦਿੰਦੇ ਰਹੇ ਆ ਤੇ ਹੁਣ ਵੀ ਪੂਰਾ ਸਹਿਯੋਗ ਦਾਂਗੇ।
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਜੋੜਾ ਛਤਰਾਂ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਦੀ ਟੀਮ ਆਈ ਹੈ। ਇਹਨਾਂ ਨੇ ਸਾਨੂੰ ਨਸ਼ੇ ਬਾਰੇ ਜਾਗਰੂਕ ਕੀਤਾ ਹੈ। ਸਾਨੂੰ ਬਹੁਤ ਵਧੀਆ ਲੱਗਾ ਅਤੇ ਇਹਨਾਂ ਨੇ ਸਾਨੂੰ ਸਹੁੰ ਵੀ ਚੁਕਾਈ ਹੈ। ਸਾਨੂੰ ਬਹੁਤ ਵਧੀਆ ਲੱਗਾ ਕਿ ਸਾਨੂੰ ਨਸ਼ੇ ਬਾਰੇ ਇਹਨਾਂ ਨੇ ਦੱਸਿਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।